ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਜੀ ਅੱਜ ਸਤਾਰਾਂ ਸਤੰਬਰ ਦੇ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਕੋਈ ਬੱਦਲੀ ਸਿਸਟਮ ਫਿਲਹਾਲ ਪੰਜਾਬ ਦੇ ਉੱਪਰ ਬਣਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਮੌਸਮ ਸਾਫ਼ ਅਤੇ ਖੁਸ਼ਕ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ। ਹਵਾ ਦੀ ਗੱਲ ਕਰੀਏ, ਹਵਾ ਸਾਨੂੰ ਇਸ ਟਾਈਮ ਪੱਛਮ ਦਿਸ਼ਾ ਦੇ ਵਿੱਚੋਂ ਵੀ ਚੱਲਦੀ ਹੋਈ ਦਿਖਾਈ ਦੇਵੇਗੀ ਅਤੇ ਹਵਾ ਦਾ ਰੁਖ ਜਿਹੜਾ ਦੱਖਣ ਪੱਛਮ ਤੋਂ ਹੁੰਦਾ ਹੋਇਆ ਉੱਤਰ ਵੱਲ ਜਾਂਦਾ ਹੋਇਆ ਸਾਨੂੰ ਦਿਖਾਈ ਦੇ ਰਿਹਾ ਜੀ। ਤਾਪਮਾਨ ਦੀ ਗੱਲ ਕਰੀਏ, ਇਸ ਦਿਨ ਦੇ ਸਵੇਰ ਵੇਲੇ ਤੋਂ ਹੀ ਸਾਨੂੰ ਚੰਗੀ ਧੁੱਪ ਲਿਸ਼ਕਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਲਗਭਗ ਦੁਪਹਿਰ ਦੇ ਵੇਲੇ ਤਾਪਮਾਨ ਸਾਨੂੰ ਪੈਂਤੀ ਤੋਂ ਛੱਤੀ ਡਿਗਰੀ ਜਾਂਦੇ ਹੋਏ ਦਿਖਾਈ ਦੇਣਗੇ। ਖਾਸ ਤੌਰ 'ਤੇ ਸਾਨੂੰ ਮਾਲਵਾ ਬੈਲਟ ਦੇ ਵਿੱਚ ਬਠਿੰਡੇ ਦਾ ਇਲਾਕਾ ਜਿਹੜਾ ਹੋ ਗਿਆ, ਉਹ ਜ਼ਿਆਦਾ ਗਰਮ ਦਿਖਾਈ ਦੇ ਰਿਹਾ ਅਤੇ ਮਾਝੇ ਅਤੇ ਮਾਲਵੇ ਵਿੱਚ ਤਾਪਮਾਨ ਜਿਹੜੇ ਬੱਤੀ ਤੋਂ ਤੇਤੀ ਡਿਗਰੀ ਤੱਕ ਬਣੇ ਰਹਿਣਗੇ। ਇਸ ਤੋਂ ਇਲਾਵਾ ਗੱਲ ਕਰੀਏ ਬੱਦਲਵਾਈ ਸਿਸਟਮ ਦੀ, ਕੋਈ ਬੱਦਲਵਾਈ ਸਿਸਟਮ ਸਾਨੂੰ ਦਿਖਾਈ ਨਹੀਂ ਦੇ ਰਿਹਾ। ਸ਼ਾਮ ਦੇ ਵੇਲੇ ਹਲਕੀ ਦਰਮਿਆਨੀ ਸਾਨੂੰ ਚੰਡੀਗੜ੍ਹ ਦੇ ਏਰੀਏ ਦੇ ਵਿੱਚ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਸਕਦੀ ਹੈ ਜੀ। ਉਸ ਤੋਂ ਇਲਾਵਾ ਮਾਝਾ, ਮਾਲਵਾ, ਦੁਆਬਾ ਤਿੰਨਾਂ ਰੀਜਨਾਂ ਦੇ ਵਿੱਚ ਕੋਈ ਵੱਡੀ ਕਾਰਵਾਈ ਨਹੀਂ ਹੈ। ਖਾਸ ਤੌਰ 'ਤੇ ਸੈਂਟਰਲ ਪੰਜਾਬ ਦੀ ਗੱਲ ਕਰੀਏ, ਲੁਧਿਆਣਾ ਵਿੱਚ ਵੀ ਕੋਈ ਕਾਰਵਾਈ ਹੁੰਦੀ ਦਿਖਾਈ ਨਹੀਂ ਦੇ ਰਹੀ। ਜਿਵੇਂ ਕਿ ਸਾਨੂੰ ਨੋਰਮਲ ਦਿਨਾਂ ਦੇ ਵਿੱਚ ਗੱਲ ਕਰੀਏ ਤਾਂ ਗੁਰਦਾਸਪੁਰ, ਅੰਮ੍ਰਿਤਸਰ ਦੇ ਇਲਾਕੇ ਵਿੱਚ ਤਾਪਮਾਨ ਬਾਕੀ ਜ਼ਿਲ੍ਹਿਆਂ ਨਾਲੋਂ ਘੱਟ ਦਿਖਾਈ ਦੇ ਰਹੇ ਨੇ। ਅਤੇ ਗੱਲ ਕਰ ਲੈਂਦੇ ਆ ਜੀ ਮੌਸਮ ਵਿਭਾਗ ਦੇ ਅਲਰਟ ਦੀ, ਤਾਂ ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਕ ਸਾਨੂੰ ਅਠਾਰਾਂ ਤਰੀਕ ਦੇ ਅਗਰ ਗੱਲ ਕਰੀਏ ਤਾਂ ਉੱਨੀ ਅਤੇ ਵੀਹ, ਅਠਾਰਾਂ, ਉੱਨੀ, ਵੀਹ ਦੀ ਅਗਰ ਗੱਲ ਕਰੀਏ ਤਾਂ ਤਿੰਨ ਦਿਨਾਂ ਦੇ ਵਿਚਕਾਰ ਸਾਨੂੰ ਬੱਦਲਵਾਈ ਬਣਦੀ ਦਿਖਾਈ ਦੇ ਰਹੀ ਹੈ, ਕਿਉਂਕਿ ਚੱਕਰਵਾਤੀ ਤੂਫਾਨ ਜਿਹੜਾ ਇੱਕ ਪੰਜਾਬ ਵੱਲ ਵਧ ਰਿਹਾ ਹੈ, ਉਸ ਦਾ ਸਿਸਟਮ ਸਾਨੂੰ ਅਠਾਰਾਂ, ਉੱਨੀ ਅਤੇ ਵੀਹ ਤਰੀਕ ਨੂੰ ਪੰਜਾਬ ਦੇ ਵਿੱਚ ਹਲਕੇ ਦਰਮਿਆਨੀ ਬੱਦਲਵਾਈ ਕਰਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਕਾਰਨ ਸਾਨੂੰ ਦਿਖ ਸਕਦਾ ਕਿ ਆਉਂਦੇ ਦੋ ਜਾਂ ਤਿੰਨ ਦਿਨਾਂ ਦੇ ਵਿਚਕਾਰ ਬੱਦਲਵਾਈ ਸਿਸਟਮ ਪੰਜਾਬ ਦੇ ਉੱਪਰ ਲਗਾਤਾਰ ਐਕਟੀਵੇਟ ਰਹੇਗਾ, ਜਿਹਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਆਉਂਦੀ ਵੀਡੀਓ ਵਿੱਚ ਲਗਾਤਾਰ ਦੇ ਦੇਵਾਂਗੇ। ਉਹ ਵੀਡੀਓ ਦੀ ਜਾਣਕਾਰੀ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਉਹ ਮੌਸਮ ਦੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਇਹ ਸੀ ਜੀ ਅਪਡੇਟ ਅੱਜ ਦੀ ਸਤਾਰਾਂ ਸਤੰਬਰ ਦੀ। ਕੱਲ੍ਹ ਦੀ ਅਪਡੇਟ ਲੈ ਕੇ ਜਲਦ ਹਾਜ਼ਰ ਹੁੰਦੇ ਆ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।